ਕਿਸਾਨਾਂ ਦੇ ਵੱਲੋਂ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ। ਸਵੇਰੇ ਸੱਤ ਵਜੇ ਤੋਂ ਚਾਰ ਵਜੇ ਤੱਕ ਸੇਵਾਵਾਂ ਨੂੰ ਛੱਡ ਕੇ ਪੰਜਾਬ ਜਿਹੜੀਆਂ ਬੰਦ ਰਹੇਗਾ। ਦੱਸੇ ਕਿ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਪੰਜਾਬ ਨੂੰ ਬੰਦ ਕੀਤਾ ਜਾ ਰਿਹਾ ਹੈ। ਸੋ ਲੁਧਿਆਣੇ ਵਿੱਚ ਪੂਰੀ ਤਰ੍ਹਾਂ ਬੰਦ ਰਹੇਗਾ। ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢ ਕੇ ਲੋਕਾਂ ਨੂੰ ਜਿਹੜਾ ਇਸ ਸਬੰਧ ਵਿੱਚ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਜੋ ਲੋਕ ਅਜਿਹਾ ਨਾ ਕਰਨ, ਕਿਸੇ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅਕਸਰ ਅਸੀਂ ਵੇਖਦੇ ਹਾਂ, ਜਦ ਇਸ ਤਰ੍ਹਾਂ ਦੇ ਕਾਲ ਆਉਂਦੇ ਨੇ ਤਾਂ ਲੋਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਨੇ ਤਾਂ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਸੋ ਇਸ ਮਾਮਲੇ ਦੇ ਵਿੱਚ ਕਿਸਾਨਾਂ ਨਾਲ ਚਰਚਾ ਕਰਨ ਵਾਲੇ ਕਿਸਾਨ ਨੇਤਾਵਾਂ ਨੇ ਕਿਹਾ, ਪੰਜਾਬ ਦੇ ਵਿੱਚ ਐਮਰਜੈਂਸੀ ਸੇਵਾਵਾਂ, ਜੇਕਰ ਕਿਸੇ ਨੇ ਵਿਆਹ 'ਚ ਜਾਣਾ ਹੈ, ਏਅਰਲਾਈਨ ਸੇਵਾਵਾਂ ਨਹੀਂ, ਐਂਬੂਲੈਂਸ ਸੇਵਾਵਾਂ ਖੁੱਲੀਆਂ ਰਹਿਣਗੀਆਂ, ਬਾਕੀ ਪੂਰੀ ਤਰ੍ਹਾਂ ਬੰਦ ਰਹੇਗਾ। ਸੋ ਲੁਧਿਆਣੇ ਸ਼ਹਿਰ ਵਿੱਚ ਇਸ ਸਬੰਧ ਵਿੱਚ ਟਰੈਕਟਰ ਮਾਰਚ ਹੈ ਜਿਹੜਾ ਕੱਢਿਆ ਗਿਆ ਹੈ।
ਦੇਖੋ ਜੀ, ਅਸੀਂ ਲੋਕਾਂ ਨੂੰ ਅੱਜ ਜਿਹੜਾ ਟਰੈਕਟਰਾਂ ਦੇ ਉੱਪਰ ਸਪੀਕਰ ਬੰਨ੍ਹ ਕੇ ਅੱਗੇ ਅੱਗੇ ਜਾਣਾ ਵਾ, ਗਿੱਲ ਇੱਧਰ ਸਮਰਾਲਾ ਚੌਂਕ ਤਾਂ ਨਹੀਂ ਘੁੰਮਾਂਗੇ, ਪੂਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਕੱਲ੍ਹ ਨੂੰ ਪੰਜਾਬ ਬੰਦ ਦੇ ਲਈ ਸਾਡਾ ਸਮਰਥਨ ਕਰੋ, ਕਿਉਂਕਿ ਅੱਜ ਇੱਕ ਬਜ਼ੁਰਗ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬੜੀ ਕ੍ਰਿਟੀਕਲ ਬਣੀ ਹੋਈ ਹੈ ਉੱਥੇ। ਇਸ ਕਰਕੇ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਪ੍ਰੈਸ਼ਰ ਬਿਲਡ ਕਰਕੇ ਸਰਕਾਰ ਨੂੰ ਜਗਾਇਆ ਜਾਵੇ ਤਾਂ ਸਰਕਾਰ ਜਾਗ ਜੇ ਵੀ ਆਪਾਂ ਮੰਗਾਂ ਦਾ ਵੱਲ ਧਿਆਨ ਦੇਵੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਗੱਲਬਾਤ ਦੇ ਉੱਪਰ ਆਵੇ ਤਾਂ ਉਹਨਾਂ ਦੀ ਜਾਨ ਬਚਾਈ ਜਾ ਸਕੇ।
ਅੱਛਾ, ਸਵੇਰੇ ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਆ ਪੰਜਾਬ?
ਸਵੇਰੇ ਸੱਤ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਬੰਦ ਹੈ ਜੀ।
ਅੱਛਾ, ਸੇਵਾਵਾਂ ਦੀ ਗੱਲ ਕਰੀਏ, ਕਿਹੜੀ ਕਿਹੜੀ ਸੇਵਾਵਾਂ ਹੋ ਸੇਵਾ?
ਸਾਡੀਆਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ, ਜਿਨ੍ਹਾਂ ਦੇ ਵਿੱਚ ਐਂਬੂਲੈਂਸ ਚੱਲੂਗੀ ਤੇ ਇੱਕ ਜਿਨ੍ਹਾਂ ਦੇ ਕੋਲੇ ਏਅਰਪੋਰਟ ਦੀਆਂ ਟਿਕਟਾਂ ਨੇ, ਜਿਨ੍ਹਾਂ ਨੇ ਕੱਲ੍ਹ ਜਹਾਜ਼ ਚੜ੍ਹਨਾ ਉਹ ਜਾ ਉਹ ਜਾਣਗੇ ਤੇ ਜਾਂ ਜਿਹਦੀ ਕੋਈ ਬਰਾਤ ਜਾਣੀ ਆ ਉਹ ਚੱਲ ਜਾ ਸਕਦੇ।
ਅੱਛਾ, ਜੇਕਰ ਗੱਲ ਕਰੀਏ ਅ, ਅ, ਕੇਂਦਰ ਸਰਕਾਰ ਦੀ ਗੱਲ ਕਰੀਏ, ਕਿਹੜੀ ਕਿਹੜੀ ਮੇਨ ਮੁੱਖ ਮੰਗ ਹੈ ਜਿਹੜੀ ਤੁਹਾਡੀ ਅ, ਨਹੀਂ ਪੂਰੀ ਹੋ ਰਹੀ? ਦੂਜੇ ਪਾਸੇ ਡੱਲੇਵਾਲ ਸਾਹਿਬ ਸਿਹਤ ਨੂੰ ਲੈ ਕੇ ਚਿੰਤਤ ਨੇ ਲੋਕ ਤੇ ਕਿਸਾਨ।
ਦੇਖੋ ਜੀ, ਐਮਐਸਪੀ ਦਾ ਗਰੰਟੀ ਕਾਨੂੰਨ ਜਿਹੜਾ ਤੇ ਸਾਡੀ ਕਰਜ਼ਾ ਮਾਫੀ, ਜਿਹੜੀਆਂ ਬਾਰਾਂ ਮੰਗਾਂ ਨੇ ਇਹਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਨੇ, ਜਿਹੜੀਆਂ ਪੁਰਾਣੀਆਂ ਸਰਕਾਰ ਨੇ ਮੰਨੀਆਂ ਹੋਈਆਂ ਨੇ ਔਰ ਮੰਨੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਜਾ ਰਹੇ ਹਾਂ। ਅਸੀਂ ਕੋਈ ਨਵੀਂ ਮੰਗ ਤੇ ਰੱਖੀ ਨਹੀਂ ਸਰਕਾਰ ਕੋਲ। ਅਸੀਂ ਕਹਿੰਦੇ ਵੀ ਜਿਹੜੀਆਂ ਤੁਸੀਂ ਮੰਗੀਆਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰ ਦਿਓ, ਅਸੀਂ ਵਾਪਸ ਆਈਏ ਘਰਾਂ ਨੂੰ।
ਅੱਛਾ, ਮਾਰਚ ਦੇ ਤੌਰ ਤੇ ਤੁਸੀਂ ਜਿਹੜਾ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹੋ, ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਕੱਲ੍ਹ ਜਿਹੜਾ ਪੰਜਾਬ ਬੰਦ ਆ, ਏਰੀਆ ਕਿਹੜਾ ਕਿਹੜਾ, ਕਿਹੜੇ ਕਿਹੜੇ ਏਰੀਆ ਜਾ ਕੇ ਅਨਾਉਂਸਮੈਂਟ ਕੀਤੀ ਜਾਊਗੀ
ਹੂੰ ਕੱਲ ਕੱਲ ਤੇ ਪੂਰਾ ਪੰਜਾਬ ਹੀ ਬੰਦ ਰਹੂਗਾ। ਅਸੀਂ ਆਪਣੇ ਤੌਰ ਤੇ ਜਿਵੇਂ ਕੱਲ੍ਹ ਦੇ ਪੁਆਇੰਟ ਹੈਗੇ ਆ ਸਾਡੇ, ਲਾਡੋਵਾਲ ਟੋਲ ਪਲਾਜ਼ੇ ਤੋਂ ਪੂਰਨ ਤੌਰ ਤੇ ਬੰਦ ਕਰਾਂਗੇ, ਉਧਰੋਂ ਇਹ ਖੰਨੇ ਤੋਂ ਬੰਦ ਕਰਾਂਗੇ, ਰੇਲ ਆ ਜਿਹੜੀ ਸ਼ੰਭੂ ਤੋਂ ਬੰਦ ਕਰਾਂਗੇ।
ਅੱਜ?
ਬਾਕੀ ਅਲੱਗ-ਅਲੱਗ ਜਥੇਬੰਦੀਆਂ ਅਲੱਗ-ਅਲੱਗ ਸ਼ਹਿਰਾਂ ਤੋਂ ਆਪਣੇ ਆਪਣਾ ਜਿਹੜਾ ਰੋਡ ਮਾਰਚ ਕਰਕੇ ਕੱਲ੍ਹ ਬੰਦ ਲਈ, ਫਿਰ ਜੇ ਕੋਈ ਖੁੱਲ੍ਹਦਾ ਤੇ ਉਹਨੂੰ ਬੰਦ ਕਰਾਉਣ ਲਈ ਨਿਕਲਾਂਗੇ ਬਾਹਰ ਅਸੀਂ।
ਜਿਹੜਾ ਅੱਜ ਮਾਰਚ ਕੱਢਿਆ ਜਾ ਰਿਹਾ ਤੁਹਾਡੇ ਵੱਲੋਂ, ਉਹ ਕਿਹੜਾ ਕਿਹੜਾ ਰੂਟ, ਕਿਹੜਾ ਲੋਕਾਂ ਨੂੰ ਅਨਾਉਂਸਮੈਂਟ ਕੀਤੀ ਜਾ ਰਹੀ?
ਸਮਰਾਲਾ ਚੌਂਕ, ਸ਼ੇਰਪੁਰ ਚੌਂਕ, ਢੋਲੇ ਵਾਲਾ ਚੌਂਕ, ਗਿੱਲ ਰੋਡ, ਗਿੱਲ ਰੋਡ ਤੋਂ ਮਿਲਕ ਪਲਾਂਟ ਵਾਲੀ ਸਾਈਡ ਨੂੰ ਨਿਕਲ ਕੇ ਭਾਰਤ ਨਗਰ ਚੌਂਕ, ਇੱਧਰ ਆ ਕੇ ਜਗਰਾਵਾਂ ਪੁਲ ਤੋਂ ਨਾਲ ਮੁੜਾਂਗੇ, ਥੱਲੇ ਦੁਰਗਾ ਮਾਤਾ ਮੰਦਿਰ ਦੇ ਮੋਹਰੇ ਦੀ ਹੋ ਕੇ ਫਿਰ ਹੈਬੋਵਾਲ ਰੋਡ ਦੇ ਉੱਪਰ ਚੜ੍ਹ ਕੇ ਇੱਧਰ ਜੱਸੀਆਂ ਥਾਣੀ ਵਾਪਸ ਆਵਾਂਗੇ ਅਸੀਂ।
ਅੱਛਾ, ਲੋਕਾਂ ਨੂੰ ਕੀ ਅਪੀਲ ਆ ਕੱਲ੍ਹ ਜਿਹੜਾ ਪੰਜਾਬ ਬੰਦ?
ਲੋਕਾਂ ਨੂੰ ਇਹੀ ਅਪੀਲ ਆ ਵੀ ਤੁਹਾਡੇ ਹੀ ਖਾਤਰ ਹੀ, ਤੁਹਾਡੀਆਂ ਮੰਗਾਂ ਨੂੰ ਲੈ ਕੇ ਇੱਕ ਕਿਸਾਨ ਲ- ਅੱਜ ਆਪਣੀ ਜਾਨ ਦੀ ਆਹੁਤੀ ਦੇ ਰਿਹਾ। ਆਪਾਂ ਉਹਦੀ ਜਾਨ ਬਚਾਉਣ ਲਈ ਸਰਕਾਰ ਤੇ ਪ੍ਰੈਸ਼ਰ ਬਿਲਡ ਕਰੀਏ। ਆਪਾਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇਹਨਾਂ ਨੂੰ ਲੜੀਏ। ਜਿਹੜੀ ਲੁੱਟ ਖਸੁੱਟ ਸਾਡੇ ਤੋਂ ਕਾਰਪੋਰੇਟ ਘਰਾਣੇ ਕਰ ਰਹੇ ਨੇ, ਉਹਨਾਂ ਤੋਂ ਆਪਾਂ ਛੁਟਕਾਰਾ ਕਿਸ ਤਰੀਕੇ ਨਾਲ ਪਾ ਸਕੀਏ ਤੇ ਪਾਈਏ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।